ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਪੂਰਨ ਪ੍ਰਮਾਤਮਾ ਅਕਾਲ ਪੁਰਖ ਨੇ ਸਾਨੂੰ ਤਿੰਨਾਂ ਦਾ ਜੋੜ ਬਣਾਇਆ ਹੈ, ਆਤਮਾ, ਮਨ ਤੇ ਤਨ। ਤਨ ਦਿਖਾਈ ਦੇ ਰਿਹਾ ਹੈ, ਮਨ ਮਹਿਸੂਸ ਹੁੰਦਾ ਹੈ, ਆਤਮਾ ਨਾ ਦਿਖਾਈ ਦੇ ਰਹੀ ਹੈ, ਨਾ ਮਹਿਸੂਸ ਹੁੰਦੀ ਹੈ। ਔਰ ਆਤਮਾ ਕਰਕੇ ਹੀ ਮਨ ਟਿਕਿਆ ਹੈ, ਆਤਮਾ ਕਰਕੇ ਹੀ ਤਨ ਟਿਕਿਆ ਹੈ। ਆਤਮਾ ਵਿਆਪਕ ਹੈ, ਮਨ ਦੀ ਆਪਣੀ ਸੀਮਾ ਹੈ, ਤਨ ਦੀ ਆਪਣੀ ਸੀਮਾ ਹੈ। ਨਾਪ ਸਕਦੇ ਹਾਂ, ਤੋਲ ਸਕਦੇ ਹਾਂ ਇਸ ਤਨ ਨੂੰ ਕਿੰਨਾ ਹੈ, ਇਸ ਦਾ ਕਿੰਨਾ ਕੁ ਵਜ਼ਨ ਹੈ, ਕਿੰਨਾ ਕੱਦ ਹੈ, ਕਿਤਨਾ ਭਾਰ ਹੈ, ਇਹਦੀ ਸਾਜ਼ੋ ਸਮੱਗਰੀ ਨਾਪੀ ਜਾ ਸਕਦੀ ਹੈ। ਆਯੁਰਵੇਦ ਗ੍ਰੰਥਾਂ ਨੇ ਤੇ ਰੋਮ ਵੀ ਗਿਣ ਲਏ ਨੇ ਵੀ ਇਹ 7 ਕਰੋੜ ਨੇ, ਅੰਦਰ ਦੀਆਂ ਨਸਾਂ ਵੀ ਗਿਣ ਲਈਆਂ ਨੇ, ਗਿਆਨ ਇੰਦਰੀਆਂ ਦੀ ਵੀ ਗਿਣਤੀ ਹੋ ਗਈ, ਕਰਮ ਇੰਦਰੀਆਂ ਦੀ ਵੀ ਗਿਣਤੀ ਹੋ ਗਈ। ਗਰਜ਼ ਕੇ ਸਰੀਰ ਦੇ ਵਿੱਚ ਜੋ ਕੁਝ ਵੀ ਵਿਸ਼ੇਸ਼ ਹੈ, ਜਿੰਨਾਂ ਦਾ ਜੋੜ ਹੈ, ਸਭ ਕੁਝ ਦੀ ਗਿਣਤੀ ਹੈ, ਨਾਪ ਹੈ, ਤੋਲ ਹੈ। ਫਿਰ ਮਨ ਹੈ, ਮਨ ਉਤਨਾ ਹੀ ਹੈ ਜਿਤਨਾ ਇਸ ਦੀ ਸੋਚਣੀ ਹੈ, ਮਨ ਉਤਨਾ ਹੀ ਹੈ ਜਿਤਨੇ ਇਸ ਦੇ ਵਿਚਾਰ ਨੇ, ਮਨ ਉਤਨਾ ਹੀ ਹੈ ਜਿਤਨਾ ਇਸ ਦਾ ਹੰਕਾਰ ਹੈ। ਤੋ ਇਸ ਦੀ ਵੀ ਆਖਿਰ ਸੀਮਾ ਹੈ। ਅਸੀਮ ਹੈ ਆਤਮਾ, ਅਸੀਮ ਆਤਮਾ ਦੇ ਆਸਰੇ ਤੇ ਟਿਕਿਆ ਹੋਇਆ ਹੈ ਸੀਮਤ ਮਨ, ਸੀਮਤ ਤਨ। ਤਨ ਤੇ ਮਨ ਇਹ ਦੋਵੇਂ ਯਾਤਰੀ ਨੇ, ਦੋਵੇਂ ਮੁਸਾਫਰ ਨੇ। ਤਨ ਦਾ ਵੀ ਇਹ ਘਰ ਨਹੀਂ ਜਿੱਥੇ ਅਸੀਂ ਰਹਿੰਦੇ ਹਾਂ, ਮਨ ਦੀ ਵੀ ਇਹ ਦੁਨੀਆ ਨਹੀਂ ਜਿਸ ਦੇ ਮਨ ਵਿਚਰਦਾ ਹੈ। ਤਨ ਤੇ ਮਨ ਦਾ ਘਰ ਹੈ ਆਤਮਾ। ਔਰ ਗਜ਼ਬ ਦੀ ਗੱਲ ਹੈ, ਆਤਮਾ ਨਾਲ ਹੈ, ਆਤਮਾ ਕੋਲ ਹੈ, ਆਤਮਾ ਵਿਆਪਕ ਹੈ, ਪਰ ਕੋਲ ਹੁੰਦਿਆਂ ਹੋਇਆਂ ਵੀ ਮਨ ਤੇ ਤਨ ਘਰ ਤੋਂ ਦੂਰ ਨੇ, ਬਹੁਤ ਦੂਰ ਨੇ। ਇਸ ਸੰਬੰਧ ਵਿੱਚ ਇਸ ਵਕਤ ਦਾਸ ਕੁਛ ਆਪ ਜੀ ਦੇ ਸਾਹਮਣੇ ਵਿਚਾਰਾਂ ਰੱਖਣ ਲੱਗਾ ਹੈ। ਕਿਉਂਕਿ ਗੁਰਬਾਣੀ ਨੇ ਮੰਨਿਆ ਜ਼ਿੰਦਗੀ ਇੱਕ ਮੁਸਾਫਰ ਹੈ, ਜੀਵਨ ਇੱਕ ਯਾਤਰਾ ਹੈ। ਅਸੀਂ ਸਾਰੇ ਯਾਤਰੀ ਹਾਂ। ਜਿਸ ਘਰ ਦੇ ਵਿੱਚ ਅਸੀਂ ਠਹਿਰਦੇ ਪਏ ਹਾਂ, ਇਸ ਨੂੰ ਗੁਰਬਾਣੀ ਨੇ ਘਰ ਨਹੀਂ ਮੰਨਿਆ, ਇਸ ਨੂੰ ਵੀ ਪੜਾਅ ਮੰਨਿਆ। ਜਿਸ ਪਰਿਵਾਰ ਨਾਲ ਅਸੀਂ ਰਹਿ ਰਹੇ ਹਾਂ, ਇਹ ਪਰਿਵਾਰ ਵੀ ਸਾਡਾ ਨਹੀਂ, ਰਸਤੇ ਦਾ ਸੰਜੋਗ ਹੈ। ਪਰਮਾਤਮਾ ਨੇ ਇੱਕ ਸੰਜੋਗ ਬਣਾਇਆ ਹੈ। ਜੈਸੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਈਏ, ਪਲੇਨ ਦੇ ਵਿੱਚ, ਬੱਸ ਦੇ ਵਿੱਚ, ਟ੍ਰੇਨ ਦੇ ਵਿੱਚ, ਨਾਲ ਹਮਰਾਹੀ ਮਿਲ ਜਾਂਦੇ ਨੇ, ਹਮ ਸਫ਼ਰ ਮਿਲ ਜਾਂਦੇ ਨੇ। ਇਸ ਤਰ੍ਹਾਂ ਪਰਿਵਾਰ ਹਮ ਸਫ਼ਰ ਹੈ। ਕੁਝ ਸਮੇਂ ਲਈ ਸਾਥੀ ਮਿਲੇ ਨੇ, ਹਮ ਸਫ਼ਰ।
ਅਗਰ ਇਹ ਸਭ ਕੁਝ ਹਮ ਸਫਰ ਹੈ ਤੇ ਜਿਸ ਘਰ ਦੇ ਵਿੱਚ ਅਸੀਂ ਰਹਿੰਦੇ ਹਾਂ ਇਹ ਘਰ ਨਹੀਂ ਹੈ, ਤਾਂ ਫਿਰ ਘਰ ਕਿਹੜਾ ਹੈ? ਇਸ ਦੀ ਥੋੜ੍ਹੀ ਜਿਹੀ ਆਪਾਂ ਗੁਰਬਾਣੀ ਦੀ ਰੋਸ਼ਨੀ 'ਚ ਵਿਚਾਰ ਕਰਾਂਗੇ। ਗੁਰੂ ਬਾਬੇ ਨੇ ਸਭ ਕੁਝ ਜੋ ਹੈ ਦੱਸਿਆ। ਤਨ ਇਹ ਆਪਣੇ ਢੰਗ ਨਾਲ ਚੱਲਦਾ ਹੈ, ਮਨ ਆਪਣੇ ਢੰਗ ਨਾਲ ਚੱਲਦਾ ਹੈ। ਤਨ ਖਾਕ ਹੈ, ਮਨ ਨੂਰ ਹੈ। ਤਨ ਮਿੱਟੀ ਹੈ, ਮਨ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਰਾਖ ਹੈ, ਤਨ ਰਾਖ ਹੈ, ਪਰ ਮਨ ਤੇ ਚਾਨਣਾ ਹੈ, ਮਨ ਪ੍ਰਕਾਸ਼ ਹੈ। ਇਸ ਜੋਤ ਦੀ ਆਪਣੀ ਯਾਤਰਾ ਹੈ, ਇਸ ਖਾਕ ਦੀ ਆਪਣੀ ਯਾਤਰਾ ਹੈ। ਮਿੱਟੀ ਦੀ ਆਪਣੀ ਯਾਤਰਾ ਹੈ, ਚਾਨਣੇ ਦੀ ਆਪਣੀ ਯਾਤਰਾ ਹੈ। ਮਿੱਟੀ ਆਪਣੇ ਘਰ ਪਹੁੰਚ ਜਾਏ, ਤਨ ਦੀ ਯਾਤਰਾ ਸਫਲ। ਜੋਤ ਆਪਣੇ ਘਰ ਪਹੁੰਚ ਜਾਏ, ਮਨ ਦੀ ਯਾਤਰਾ ਸਫਲ। ਇਸ ਨੂੰ ਇੰਜ ਲੈਣਾ ਹੈ। ਹੈਗੇ ਅਸੀਂ ਸਾਰੇ ਯਾਤਰੀ। ਇਹ ਜੋ ਤਨ ਹੈ ਯਾਤਰੀ ਹੈ, ਜੋ ਮਨ ਹੈ ਯਾਤਰੀ ਹੈ, ਮੁਸਾਫਰ ਹੈ। ਤੋ ਮੁਸਾਫਰ ਨੇ ਕਿਧਰੇ ਪਹੁੰਚਣਾ ਹੁੰਦਾ ਹੈ, ਕਿੱਥੇ ਪਹੁੰਚਣਾ ਹੁੰਦਾ? ਆਪਣੇ ਘਰ ਟਿਕਾਣੇ ਤੇ। ਔਰ ਇਹ ਪੰਕਤੀ ਬੜੀ ਕੀਮਤੀ ਹੈ, ਮਨ ਪਰਦੇਸੀ ਜੇਥੀਏ ਸਭ ਦੇਸ ਪਰਾਇਆ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਤਨ ਨੂੰ ਕਿਉਂ ਨਹੀਂ ਆਖਿਆ ਤੂੰ ਘਰ ਦੇ ਚ ਆ? ਤਨ ਘਰ ਦੀ ਤਰਫ ਜਾ ਹੀ ਰਿਹਾ ਹੈ ਆਪਣੇ ਆਪ ਪ੍ਰਾਕਿਰਤਿਕ ਰੂਪ ਦੇ ਵਿੱਚ। ਅਸੀਂ ਇਸ ਨੂੰ ਰੋਕ ਹੀ ਨਹੀਂ ਸਕਦੇ ਵੀ ਤੂੰ ਘਰ ਦੇ ਚ ਨਾ ਜਾ, ਤਨ ਘਰ ਦੇ ਚ ਜਾ ਰਿਹਾ। ਤੁਸੀਂ ਆਖੋਗੇ ਤਨ ਦਾ ਘਰ ਕੀ ਹੈ? ਬਾਬਾ ਫਰੀਦ ਦੱਸਦੇ ਨੇ, ਫਰੀਦਾ ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ ਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆਓ। ਐ ਤਨ ਤੇਰਾ ਘਰ ਕਬਰ ਹੈ, ਐ ਤਨ ਤੇਰਾ ਘਰ ਰਾਖ ਹੈ, ਮਿੱਟੀ ਹੈ। ਤੋ ਤਨ ਤੇ ਜਾ ਰਿਹਾ ਹੈ ਮਿੱਟੀ ਦੀ ਤਰਫ। ਮੈਂ ਅਰਜ਼ ਕਰਾਂ, ਤਨ ਮਿੱਟੀ ਹੈ, ਮਿੱਟੀ ਆਪਣੇ ਘਰ ਜਾ ਰਹੀ ਹੈ। ਮਨ ਜੋਤ ਹੈ, ਇਹ ਜੋਤ ਆਪਣੇ ਘਰ ਨਹੀਂ ਜਾ ਰਹੀ। ਇਹ ਕਥਾ, ਇਹ ਕੀਰਤਨ ਇਸ ਵਾਸਤੇ ਹੈ ਕਿ ਜੋਤ ਆਪਣੇ ਘਰ ਜਾਵੇ। ਇਹ ਜਪ ਤੇ ਤਪ ਇਸ ਵਾਸਤੇ ਹੈ ਕਿ ਇਹ ਜੋਤ ਆਪਣੇ ਘਰ ਜਾਵੇ। ਔਰ ਜਿਸ ਦਿਨ ਜੋਤ ਆਪਣੇ ਘਰ ਚਲੀ ਜਾਂਦੀ ਹੈ, ਉਸੇ ਨੂੰ ਕਹਿੰਦੇ ਨੇ ਯਾਤਰਾ ਸੰਪੂਰਨ ਹੋ ਗਈ ਹੈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਜੀਵਨ ਯਾਤਰਾ ਸਫਲ ਹੋ ਗਈ।
ਕਿਸ ਤਰ੍ਹਾਂ ਸਫਲ ਹੋ ਗਈ? ਤਨ ਆਪਣੇ ਘਰ ਚਲਾ ਗਿਆ, ਮਨ ਆਪਣੇ ਘਰ ਚਲਾ ਗਿਆ। ਤਨ ਖਾਕ ਦੇ ਚ ਲੀਨ ਹੋ ਗਿਆ, ਮਨ ਨੂਰ ਦੇ ਚ ਲੀਨ ਹੋ ਗਿਆ। ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ, ਮੁਕੰਮਲ ਹੋ ਗਈ ਯਾਤਰਾ। ਜੋਤ ਚਲੀ ਗਈ ਪਰਮ ਜੋਤ ਦੇ ਚ ਔਰ ਤਨ ਚਲਾ ਗਿਆ ਆਪਣੇ ਘਰ ਕਬਰ ਦੇ ਚ, ਮਿੱਟੀ ਦੇ ਚ। ਯਾਤਰਾ ਸਫਲ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਲੱਖਾਂ ਮਨੁੱਖ ਰੋਜ਼ ਮਰ ਰਹੇ ਨੇ, ਤਨ ਦੀ ਯਾਤਰਾ ਸੰਪੂਰਨ ਹੋ ਰਹੀ ਹੈ, ਮਨ ਦੀ ਨਹੀਂ। ਤਨ ਆਪਣੇ ਘਰ ਜਾ ਰਿਹਾ ਹੈ, ਮਨ ਨਹੀਂ। ਮਨ ਤੇ ਬਹੁਤ ਦਿਸ਼ਾਵਾਂ ਵਿੱਚ ਭਟਕ ਰਿਹਾ ਹੈ, ਭਰਮਣ ਕਰ ਰਿਹਾ ਹੈ, ਆਪਣੇ ਘਰ ਦੀ ਤਰਫ ਤੇ ਰੁਖ ਹੀ ਨਹੀਂ ਕਰਦਾ, ਜਾਣਾ ਹੀ ਨਹੀਂ ਚਾਹੁੰਦਾ। ਔਰ ਮਨ ਕਿਧਰੇ ਟਿਕਦਾ ਵੀ ਨਹੀਂ। ਕਾਰਨ ਵਾਸਤਵਿਕ ਜਿਹੜਾ ਇਸ ਦਾ ਟਿਕਾਣਾ ਹੈ, ਜਿਤਨੇ ਚਿਰ ਤੱਕ ਨਹੀਂ ਮਿਲੇਗਾ ਨਹੀਂ ਟਿਕੇਗਾ। ਇਸ ਦਾ ਟਿਕਾਣਾ ਹੈ ਟਿਕਿਆ ਹੋਇਆ, ਤੇ ਟਿਕਿਆ ਹੋਇਆ ਕੇਵਲ ਪਰਮਾਤਮਾ ਹੈ, ਉਹੀ ਇਸ ਦਾ ਟਿਕਾਣਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹ ਜਿਹੜਾ ਤਨ ਹੈ ਕੁਛ ਪੜਾਵਾਂ ਤੋਂ ਲੰਘ ਕੇ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਮਨ ਦੇ ਵੀ ਕੁਛ ਪੜਾਅ ਨੇ, ਉਹਨਾਂ ਪੜਾਵਾਂ ਤੋਂ ਲੰਘਦਾ ਹੈ, ਲੇਕਿਨ ਸਮਾਂ ਇਹਨਾਂ ਪੜਾਵਾਂ 'ਚ ਬਹੁਤ ਲਾ ਦਿੰਦਾ ਹੈ ਔਰ ਕਈ ਦਫਾ ਪੜਾਵਾਂ ਨੂੰ ਹੀ ਆਪਣਾ ਘਰ ਸਮਝ ਲੈਂਦਾ ਹੈ, ਮੰਜ਼ਿਲ ਭੁੱਲ ਜਾਂਦਾ ਹੈ, ਘਰ ਨਹੀਂ ਪਹੁੰਚਦਾ। ਰਸਤੇ ਨੂੰ ਹੀ ਘਰ ਸਮਝ ਲੈਂਦਾ ਹੈ, ਪੜਾਅ ਨੂੰ ਹੀ ਘਰ ਸਮਝ ਲੈਂਦਾ ਹੈ। ਤਨ ਜੜ ਹੈ, ਇਹ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਤਨ ਕੀ ਹੈ? ਮਿੱਟੀ, ਖਾਕ ਹੈ। ਜੈਸੇ ਇੰਜ ਖੁਲਾਸਾ ਕਰੀਏ, ਜੋ ਬੁੱਢਾ ਹੈ ਕੁਛ ਦਿਨ ਪਹਿਲੇ ਜਵਾਨ ਸੀ, ਜੋ ਜਵਾਨ ਹੈ ਕੁਛ ਦਿਨ ਪਹਿਲੇ ਬੱਚਾ ਸੀ, ਤੇ ਜੋ ਬੱਚਾ ਹੈ ਕੁਛ ਦਿਨ ਪਹਿਲੇ ਇੱਕ ਮਾਸ ਦਾ ਟੁਕੜਾ ਸੀ, ਜੋ ਇਹ ਮਾਸ ਦਾ ਲੋਥੜਾ ਹੈ ਕੁਛ ਦਿਨ ਪਹਿਲੇ ਬਿੰਦ ਸੀ, ਔਰ ਜੋ ਬਿੰਦ ਹੈ ਕੁਛ ਦਿਨ ਪਹਿਲੇ ਖੂਨ ਸੀ, ਔਰ ਜੋ ਖੂਨ ਹੈ ਕੁਛ ਦਿਨ ਪਹਿਲੇ ਖੁਰਾਕ ਸੀ, ਔਰ ਜੋ ਖੁਰਾਕ ਹੈ ਕੁਛ ਦਿਨ ਪਹਿਲੇ ਖਾਕ ਸੀ, ਮਿੱਟੀ ਸੀ। ਕੀ ਸੀ? ਕੁਛ ਵੀ ਨਹੀਂ ਸੀ, ਮਿੱਟੀ, ਖਾਕ। ਖਾਕ ਯਾਤਰਾ ਤੇ ਚੱਲ ਪਈ, ਖਾਕ ਬਣ ਗਈ ਖੁਰਾਕ, ਖੁਰਾਕ ਬਣ ਗਿਆ ਖੂਨ, ਖੂਨ ਬਣ ਗਿਆ ਬਿੰਦ, ਬਿੰਦ ਬਣ ਗਿਆ ਇੱਕ ਮਾਸ ਦਾ ਲੋਥੜਾ, ਇਹੀ ਮਾਸ ਦਾ ਟੁਕੜਾ ਬਣ ਗਿਆ ਬੱਚਾ, ਇਹੀ ਬੱਚਾ ਹੋ ਗਿਆ ਜਵਾਨ, ਔਰ ਇਹੀ ਜਵਾਨ ਹੋ ਗਿਆ ਬੁੱਢਾ, ਔਰ ਇਹੀ ਬੁੱਢਾ ਹੋ ਗਿਆ ਫਿਰ ਮਿੱਟੀ ਦੇ ਚ ਮਿੱਟੀ, ਮਿੱਟੀ ਆਪਣੇ ਟਿਕਾਣੇ ਤੇ ਪਹੁੰਚ ਗਈ। ਕਬੀਰ ਧੂਲ ਸਕੇਲ ਕੇ ਪੁੜੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ, ਖੇਹ ਖੇਹ ਦੇ ਚ ਜਾ ਰਲੀ।
ਤੋ ਕਿਆ ਅਸੀਂ ਖੇਹ ਦੇ ਵਿੱਚ ਖੇਹ ਹੋਣ ਲਈ ਆਏ ਹਾਂ? ਕਿਆ ਮਿੱਟੀ ਦੇ ਵਿੱਚ ਮਿੱਟੀ ਹੋਣ ਲਈ ਆਏ ਹਾਂ? ਤਨ ਕਰਕੇ ਤੇ ਅਸੀਂ ਮਿੱਟੀ ਦੇ ਵਿੱਚ ਮਿੱਟੀ ਹੋਣ ਲਈ ਆਏ ਹਾਂ, ਪਰ ਮਨ ਕਰਕੇ ਅਸੀਂ ਜੋਤ ਦੇ ਵਿੱਚ ਜੋਤ ਹੋਣ ਲਈ ਆਏ ਹਾਂ, ਪਰਮ ਜੋਤ ਲਈ। ਤਨ ਮਿੱਟੀ 'ਚ ਲੀਨ ਹੋ ਗਿਆ, ਤਨ ਦੀ ਯਾਤਰਾ ਸਫਲ। ਅਗਰ ਮਨ ਪਰਮ ਜੋਤ ਦੇ 'ਚ ਲੀਨ ਨਹੀਂ ਹੋਇਆ ਤਾਂ ਮਨ ਦੀ ਯਾਤਰਾ ਸਫਲ ਨਹੀਂ, ਅਧੂਰਾ। ਜੰਮਿਆ ਅਧੂਰਾ ਸੀ, ਜੀਵਿਆ ਵੀ ਅਧੂਰਾ, ਮਰਿਆ ਵੀ ਅਧੂਰਾ। ਇਹ ਗੱਲ ਵੱਖਰੀ ਹੈ, ਲੋਕੀ ਕਹਿੰਦੇ ਨੇ ਪੂਰਾ ਹੋ ਗਿਆ, ਪੂਰਾ ਹੋ ਗਿਆ। ਲੱਖਾਂ ਦੇ 'ਚ ਕੋਈ ਇੱਕ ਅੱਧ ਮਨੁੱਖ ਪੂਰਾ ਹੁੰਦਾ ਹੈ, ਬਾਕੀ ਸਾਰੇ ਅਧੂਰੇ ਹੀ ਮਰਦੇ ਨੇ। ਤਨ ਮਿੱਟੀ ਤੱਕ ਪਹੁੰਚਦਾ ਹੈ, ਮਨ ਪਰਮਾਤਮਾ ਤੱਕ ਨਹੀਂ ਪਹੁੰਚਦਾ। ਤਨ ਕਬਰ ਤੱਕ ਪਹੁੰਚ ਜਾਂਦਾ ਹੈ, ਮਨ ਆਪਣੇ ਘਰ ਤੱਕ ਨਹੀਂ ਪਹੁੰਚਦਾ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਤਨ ਨੂੰ ਨਹੀਂ ਆਖਿਆ, ਤਨ ਤੇ ਪਹੁੰਚ ਹੀ ਜਾਏਗਾ। ਨਾ ਹੀ ਤਨ ਨੂੰ ਦਫਨ ਕੀਤਾ ਜਾਏ, ਨਾ ਹੀ ਜਲਾਇਆ ਜਾਏ, ਨਾ ਹੀ ਜਲ ਪ੍ਰਵਾਹ ਕੀਤਾ ਜਾਏ, ਇਹਨੇ ਪਿਆ ਪਿਆ ਵੀ ਮਿੱਟੀ ਹੋ ਜਾਣਾ ਹੈ, ਇਹਨੇ ਰਾਖ ਹੋ ਜਾਣਾ ਹੈ, ਇਹਨੇ ਮਿੱਟੀ ਹੋ ਜਾਣਾ ਹੈ। ਇੱਕ ਦੱਜੇ ਇੱਕ ਦਬੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸ਼ਟੀ ਇੱਕ ਵੀ ਫਿਰ ਹੱਸਣ ਪਾਏ, ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਏ। ਕਿਸੇ ਨੂੰ ਪਾਣੀ 'ਚ ਸੁੱਟਦੇ ਨੇ, ਕਿਸੇ ਨੂੰ ਮਿੱਟੀ ਦੇ ਵਿੱਚ ਦਬਦੇ ਨੇ, ਇੱਕ ਦੱਜੇ ਕਿਸੇ ਨੂੰ ਜਲਾਉਂਦੇ ਨੇ, ਕਿਸੇ ਦਾ ਜਲ ਪ੍ਰਵਾਹ ਕਰਦੇ ਨੇ। ਪਰ ਮਹਾਰਾਜ ਕਹਿੰਦੇ ਨੇ ਕੁਛ ਨਹੀਂ ਪਤਾ ਚੱਲਦਾ ਮਨ ਕਿੱਥੇ ਗਿਆ। ਦਿਸ ਪਿਆ ਤਨ ਪਾਣੀ 'ਚ ਸੁੱਟ ਦਿੱਤਾ ਹੈ, ਦਿਸ ਪਿਆ ਤਨ ਮਿੱਟੀ 'ਚ ਦਬ ਦਿੱਤਾ ਹੈ, ਦਿਸ ਪਿਆ ਤਨ ਅੱਗ ਦੇ ਜਲਾ ਦਿੱਤਾ ਹੈ, ਮਨ ਕਿੱਥੇ ਗਿਆ? ਨਾ ਉਹ ਪਾਣੀ ਦੇ 'ਚ ਹੈ, ਨਾ ਉਹ ਕਬਰ ਦੇ 'ਚ ਹੈ, ਔਰ ਨਾ ਹੀ ਉਹ ਜਲਾਇਆ ਜਾ ਸਕਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਘਰ ਨੂੰ ਪਹਿਚਾਣ। ਯਾਤਰਾ ਕਿਸ ਦਿਨ ਸੰਪੂਰਨ ਆਉਂਦੀ ਹੈ? ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਉਸ ਦਿਨ ਯਾਤਰਾ ਸੰਪੂਰਨ ਹੁੰਦੀ ਹੈ, ਜੋਤ ਜੋਤ ਤੇ ਚਲੀ ਜਾਏ। ਆਪ ਸਾਰੇ ਸਿਆਣੇ ਬੈਠੇ ਹੋਏ, ਇਹ ਦੋ ਸ਼ਬਦ ਜੋ ਹੁਣ ਮੈਂ ਕਹਿਣ ਲੱਗਾ ਇਸ ਨੂੰ ਹਮੇਸ਼ਾ ਯਾਦ ਰੱਖਣਾ। ਤਨ ਕਬਰ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਪਰਮਾਤਮਾ ਤੱਕ ਪਹੁੰਚਣਾ ਚਾਹੀਦਾ ਹੈ। ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚਣਾ ਚਾਹੀਦਾ ਹੈ। ਤਨ ਨੂੰ ਜਲਾਈਏ, ਦਬੀਏ ਜਾਂ ਪਾਣੀ 'ਚ ਸੁੱਟ ਦਈਏ। ਗੁਰਮਤਿ ਰਹਿਤ ਮਰਿਆਦਾ ਜਿਹੜੀ ਹੈ ਉਸ ਦੇ ਤੇ ਕਿਹਾ ਕੁਛ ਵੀ ਕਰ ਦੋ, ਇੱਕ ਢਾਂਚਾ ਹੈ, ਇਸ ਨੂੰ ਕੁਛ ਵੀ ਕਰ ਦੋ।
ਜਿਹੜੀ ਰਹਿਤ ਮਰਿਆਦਾ ਹੈ ਉਸ ਦੇ 'ਤੇ ਇਹ ਦਿੱਤਾ ਹੈ, ਕੁਛ ਵੀ ਕਰ ਦੋ, ਦੱਬਣਾ ਹੈ, ਜਲਾਣਾ ਹੈ, ਪਾਣੀ ਦੇ ਸੁੱਟਣਾ ਹੈ। ਸਿੱਖ ਜਗਤ ਦੇ ਵੀ ਬੇਸ਼ਤਰ ਸੰਤ ਆਪਣੀ ਵਸੀਅਤ ਕਰ ਜਾਂਦੇ ਨੇ, ਸਾਡਾ ਜਲ ਪ੍ਰਵਾਹ ਕਰਨਾ, ਜਲ ਪ੍ਰਵਾਹ ਕਰਤਾ ਜਾਂਦਾ ਹੈ। ਸਿੱਖ ਜਗਤ ਦੇ ਵੀ ਕੁਝ ਸੰਤਾਂ ਨੂੰ ਜਲਾਇਆ ਜਾਂਦਾ ਹੈ, ਕੁਛ ਇੱਕ ਨੂੰ ਪਾਣੀ ਸੁੱਟਿਆ ਜਾਂਦਾ ਹੈ। ਇਹ ਦੋ ਤਰੀਕੇ ਪ੍ਰਚਲਿਤ ਨੇ। ਇਸਲਾਮ ਦੇ ਵਿੱਚ ਦਬਿਆ ਜਾਂਦਾ ਹੈ, ਬਾਕੀ ਸਭ ਦਬਦੇ ਨੇ। ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇਹ ਤੇ ਮਿੱਟੀ ਹੈ, ਮਿੱਟੀ ਨੂੰ ਮਿੱਟੀ ਕਰਨਾ ਹੈ, ਭਾਵੇਂ ਜਲਾ ਕੇ ਕਰੋ, ਭਾਵੇਂ ਦਬ ਕੇ ਕਰੋ, ਭਾਵੇਂ ਪਾਣੀ 'ਚ ਪਾਓ, ਆਖਿਰ ਤੇ ਮਿੱਟੀ ਹੈ। ਸਵਾਲ ਹੈ ਮਨ ਦੀ, ਖੇਡ ਸਾਰੀ ਮਨ ਦੀ ਹੈ। ਔਰ ਆਵਾਜ਼ ਵੀ ਸਤਿਗੁਰ ਮਨ ਨੂੰ ਪਏ ਮਾਰਦੇ ਨੇ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਗੁਰੂ ਅਰਜਨ ਦੇਵ ਜੀ ਮਹਾਰਾਜ ਆਵਾਜ਼ ਮਾਰਦੇ ਨੇ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਦੋਖੀ ਪਾਪ ਐ ਮਨ, ਤੂੰ ਪਾਪਾਂ ਦੀ ਪੰਡ ਚੁੱਕੀ ਹੋਈ ਹੈ, ਦੁਖੀ ਹੈ। ਸਾਹਿਬ ਕਹਿੰਦੇ ਚਿੰਤਾ ਹੀ ਨਾ ਕਰ, ਤੂੰ ਪਾਪ ਦੀ ਚਿੰਤਾ ਹੀ ਨਾ ਕਰ, ਤੂੰ ਪਰਮਾਤਮਾ ਦੇ ਰਸਤੇ ਤੇ ਚੱਲ ਪੈ। ਜਿਸ ਤਰ੍ਹਾਂ ਮੈਲੇ ਕੁਚੈਲੇ ਬੱਚੇ ਨੂੰ ਮਮਤਾ ਦੀ ਮਾਰੀ ਹੋਈ ਮਾਂ ਗਲਵਕੜੀ 'ਚ ਲੈ ਲੈਂਦੀ ਏ, ਤੈਂ ਪਾਪੀ ਨੂੰ ਵੀ ਪਰਮਾਤਮਾ ਨੇ ਬਗਲਗੀਰ ਕਰ ਲੈਣਾ ਹੈ, ਉਹ ਪਤਿਤ ਪਾਵਨ ਹੈ। ਰਵਿਦਾਸ ਨੇ ਤੇ ਇਤਨੇ ਤੱਕ ਮਾਣ ਦੀ ਗੱਲ ਕਹਿ ਦਿੱਤੀ ਹੈ, ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਤੂੰ ਪਤਿਤ ਪਾਵਨ ਹੈ ਇਸ ਕਰਕੇ ਕਿ ਅਸੀਂ ਪਾਪੀ ਹਾਂ। ਤੂੰ ਪਤਿਤ ਪਾਵਨ ਹੈ, ਤੂੰ ਮੈਲਿਆਂ ਨੂੰ ਵੀ ਗਲਵਕੜੀ 'ਚ ਲੈ ਲੈਣਾ ਹੈ। ਤੇਰਾ ਦਰਵਾਜ਼ਾ ਕਤਈ ਬੰਦ ਨਹੀਂ ਆਉਂਦਾ। ਜੈ ਦਰ ਆਵਤ ਜਾਤ ਹੋ ਹਟਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਕਬੀਰ ਕਹਿੰਦੇ ਨੇ ਉਹ ਦਰਵਾਜ਼ਾ ਮੈਂ ਕਿਉਂ ਛੋੜਾਂ ਜਿਹੜਾ ਕਦੀ ਬੰਦ ਨਹੀਂ ਆਉਂਦਾ ਤੇ ਜਿੱਥੇ ਕੋਈ ਹਟਕਦਾ ਨਹੀਂ, ਰੋਕਦਾ ਵੀ ਨਹੀਂ। ਬਾਕੀ ਸੰਸਾਰ ਦੇ ਵਿੱਚ ਜਿਤਨਾ ਕੋਈ ਵੱਡਾ ਮਨੁੱਖ ਹੋਵੇਗਾ, ਮਹਾਨ ਮਨੁੱਖ ਹੋਵੇਗਾ, ਅਵਲ ਉਸ ਦੇ ਦਰਵਾਜ਼ੇ ਬੰਦ ਹੋਣਗੇ ਜਾਂ ਦਰਵਾਜ਼ਿਆਂ ਤੇ ਸੰਤਰੀ ਖੜੇ ਹੋਣਗੇ, ਰੋਕਣਗੇ। ਬਿਨਾਂ ਹਟਕਿਆਂ, ਬਿਨਾਂ ਝਿਜਕਦੇ ਤੁਸੀਂ ਨਹੀਂ ਜਾ ਸਕਦੇ। ਜੋ ਜਿਤਨਾ ਸੰਪੰਨ ਮਨੁੱਖ ਹੈ, ਜਿਤਨਾ ਸਮਰੱਥ ਮਨੁੱਖ ਹੈ, ਉਹਦਾ ਬੂਹਾ ਉਤਨਾ ਹੀ ਬੰਦ ਮਿਲੇਗਾ ਔਰ ਉੱਥੇ ਉਤਨੀ ਹੀ ਜ਼ਿਆਦਾ ਰੋਕ ਹੋਵੇਗੀ। ਪਰ ਸਰਵ ਸ਼ਕਤੀਮਾਨ ਪਰਿਪੂਰਨ ਪ੍ਰਮਾਤਮਾ, ਕਬੀਰ ਕਹਿੰਦੇ ਨੇ ਇੱਕ ਤੇ ਉਸਦਾ ਬੂਹਾ ਬੰਦ ਨਹੀਂ, ਦੂਜਾ ਉਸਦੇ ਬੂਹੇ ਤੇ ਕੋਈ ਰੋਕਦਾ ਨਹੀਂ, ਪਰ ਬਦਕਿਸਮਤੀ ਉਸਦੇ ਬੂਹੇ ਤੱਕ ਕੋਈ ਪਹੁੰਚਦਾ ਨਹੀਂ, ਜਾਂਦਾ ਨਹੀਂ, ਰੋਕਦਾ ਤੇ ਕੋਈ ਵੀ ਨਹੀਂ, ਔਰ ਉਸਦਾ ਬੂਹਾ ਕਤਈ ਬੰਦ ਨਹੀਂ। ਅਦਾਲਤਾਂ ਦੇ ਦਰਵਾਜ਼ੇ ਵੀ ਹਰ ਵਕਤ ਖੁੱਲੇ ਨਹੀਂ ਆਉਂਦੇ।
ਮੇਰੇ ਪੜ੍ਹਨ ਦੇ ਚ ਆਇਆ ਸੀ, ਇੱਕ ਮੁਲਜ਼ਮ ਜਿਸ ਨੂੰ ਸਜ਼ਾਏ ਮੌਤ ਸੁਣਾ ਦਿੱਤੀ ਗਈ ਸੀ। ਇਹ ਘਟਨਾ ਇੰਗਲੈਂਡ ਦੀ ਔਰ ਇਹ ਘਟਨਾ ਹਿੰਦੁਸਤਾਨ ਦੀ, ਦੋ ਜਗ੍ਹਾ ਇਸ ਤਰ੍ਹਾਂ ਦੀਆਂ ਘਟਨਾਵਾਂ ਘਟੀਆਂ। ਸ਼ਾਮ ਨੂੰ ਕਿਧਰੇ ਪਤਾ ਚੱਲਿਆ ਜਿਨ੍ਹਾਂ ਦੋਹਾਂ ਨੂੰ ਸਜ਼ਾਏ ਮੌਤ ਦੇਣੀ ਹੈ ਸਵੇਰੇ, ਇਹ ਬੇਕਸੂਰ ਨੇ, ਉਹਨਾਂ ਦੀ ਬੇਕਸੂਰੀ ਦੇ ਸਬੂਤ ਮਿਲ ਗਏ ਸਨ, ਪਰ ਅਦਾਲਤ ਬੰਦ, ਕਿੱਥੇ ਫਰਿਆਦ ਕਰਨ। ਸਵੇਰੇ 10 ਵਜੇ ਅਦਾਲਤ ਖੁੱਲ੍ਹਣੀ, ਉਸ ਤੋਂ ਪਹਿਲੇ ਫਾਂਸੀ ਚਾੜ੍ਹ ਦੇਣਾ, ਚਾੜ੍ਹ ਦਿੱਤੇ ਗਏ। ਅਦਾਲਤਾਂ ਖੁੱਲ੍ਹੀਆਂ, ਉਹਨਾਂ ਦੀ ਜੋ ਹੈ ਕਸੂਰੀ ਦੇ ਸਬੂਤ ਮੁਹੱਈਆ ਹੋਏ, ਹਾਹਾਕਾਰ ਮੱਚੀ। ਇੰਗਲੈਂਡ ਦੇ ਵਾਸੀ ਸਿਆਣੇ ਸਨ, ਉਹਨਾਂ ਨੇ ਆਇੰਦਾ ਲਈ ਮੌਤ ਦੀ ਸਜ਼ਾ ਖਤਮ ਕਰ ਦਿੱਤੀ। ਨਹੀਂ, ਇਹ ਤੇ ਗਲਤ ਹੋਇਆ ਹੈ, ਬੰਦੇ ਨੂੰ ਫਾਂਸੀ ਚਾੜ੍ਹ ਦਿੱਤਾ ਹੈ, ਬੇਕਸੂਰੀ ਦੇ ਸਬੂਤ ਮੁਹੱਈਆ ਹੋ ਗਏ ਨੇ। ਹਿੰਦੁਸਤਾਨ ਦੇ ਵਿੱਚ ਉਸ ਵਕਤ ਵੀ ਪਸ਼ਚਾਤਾਪ ਨਾ ਕੀਤਾ ਗਿਆ। ਆ ਪਿਛਲੇ ਦਿਨੀ ਤੇ ਸਾਰੀ ਦੁਨੀਆ ਚੀਖ ਉੱਠੀ, ਇੱਕ ਬੰਦੇ ਨੇ ਕਤਲ ਕੀਤਾ ਵੀ ਨਹੀਂ, ਉਸ ਦਾ ਇਰਾਦਾ ਵੀ ਨਹੀਂ, ਔਰ ਇਸ ਤਰ੍ਹਾਂ ਦਾ ਬੰਦਾ ਵੀ ਨਹੀਂ ਸੀ, ਸਿਰਫ ਇੱਕ ਜ਼ਿੱਦ, ਇੱਕ ਘਮੰਡ ਕਰਕੇ ਉਸ ਨੂੰ ਫਾਂਸੀ ਤੇ ਚਾੜ੍ਹ ਦਿੱਤਾ। ਸਾਰੀ ਦੁਨੀਆ ਚੀਖਦੀ ਰਹਿ ਗਈ। ਸਾਰੀ ਦੁਨੀਆ ਕਹਿਣ ਲੱਗੀ ਇਹ ਕਾਨੂੰਨ ਨੂੰ ਫਾਂਸੀ ਲਾਈ ਹੈ, ਇਹ ਤੇ ਇਨਸਾਫ ਨੂੰ ਫਾਂਸੀ ਲਾ ਦਿੱਤੀ ਗਈ ਹੈ। ਪਰ ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਇਹ ਬੜੇ ਦੂਰ ਦ੍ਰਿਸ਼ਟ ਲੋਕ ਨੇ ਅੰਗਰੇਜ਼, ਇਹਨਾਂ ਨੇ ਐਵੇਂ ਨਹੀਂ ਸਾਰੀ ਦੁਨੀਆ ਤੇ ਰਾਜ ਕੀਤਾ। ਇਹਨਾਂ ਨੇ ਉਸ ਦਿਨ ਖਤਮ ਕਰ ਦਿੱਤੀ ਸਜ਼ਾਏ ਮੌਤ। ਬੇਕਸੂਰ ਹੋਣ ਦੇ ਸਬੂਤ ਵੀ ਮਿਲ ਗਏ, ਲੇਕਿਨ ਫਰਿਆਦ ਕਿੱਥੇ ਕਰੀਏ, ਅਦਾਲਤਾਂ ਦੇ ਬੂਹੇ ਬੰਦ ਨੇ। ਰਾਤ ਨੂੰ ਅਦਾਲਤਾਂ ਖੁੱਲ੍ਹਦੀਆਂ ਨਹੀਂ, ਸਵੇਰੇ 10 ਵਜੇ ਖੁੱਲ੍ਹਣਗੀਆਂ, ਉਸ ਤੋਂ ਪਹਿਲੇ ਫਾਂਸੀ ਚਾੜ੍ਹ ਦਿੱਤਾ ਜਾਏ। ਕਬੀਰ ਕਹਿੰਦੇ ਨੇ ਇੱਕ ਦਰਵਾਜ਼ਾ ਹੈ ਨਿਆਇਲੇ ਦਾ, ਇਨਸਾਫ ਦਾ, ਮੁਨਸਫ ਦਾ, ਜਿਹੜਾ ਕਦੀ ਬੰਦ ਨਹੀਂ ਆਉਂਦਾ। ਪਰਮਾਤਮਾ ਕਦੀ ਬੰਦ ਨਹੀਂ ਆਉਂਦਾ, ਕੋਈ ਰੋਕਦਾ ਵੀ ਨਹੀਂ। ਜੈ ਦਰ ਆਵਤ ਜਾਤ ਹੋ, ਹਟ ਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਐਸਾ ਜੋ ਦਰ ਹੈ ਜਿੱਥੇ ਕੋਈ ਰੋਕਦਾ ਨਹੀਂ, ਔਰ ਐਸਾ ਦਰ ਜਿਹੜਾ ਕਦੀ ਬੰਦ ਵੀ ਨਹੀਂ ਆਉਂਦਾ। ਪਰ ਬਦਕਿਸਮਤੀ ਐਸਾ ਦਰ ਜਿੱਥੇ ਕੋਈ ਪਹੁੰਚਦਾ ਹੀ ਨਹੀਂ, ਰੁਚੀ ਨਹੀਂ ਰੱਖਦਾ, ਜਾਣ ਦੀ ਰੁਚੀ ਨਹੀਂ ਰੱਖਦਾ। ਸਭ ਤੋਂ ਵੱਡਾ ਦਰ, ਸਭ ਤੋਂ ਵੱਡਾ ਘਰ, ਸਭ ਤੋਂ ਵੱਡੀ ਪ੍ਰਾਪਤੀ, ਔਰ ਉਹ ਆਪਣਾ ਟਿਕਾਣਾ, ਪਰ ਕੋਈ ਪਹੁੰਚਦਾ ਨਹੀਂ। ਦੁਨੀਆ ਭਰ ਦੇ ਪੀਰ, ਪੈਗੰਬਰ, ਸੰਤ, ਮਹਾਂਪੁਰਸ਼ ਸਤਸੰਗ ਦੇ ਰਾਹੀਂ, ਆਪਣੇ ਵਕਤਵ ਦੇ ਰਾਹੀਂ, ਆਪਣੇ ਵਿਚਾਰਾਂ ਦੇ ਰਾਹੀਂ ਦੁਨੀਆ ਨੂੰ ਕਹਿੰਦੇ ਰਹਿਣ, ਜਾ ਆਪਣੇ ਘਰ, ਜਾ ਆਪਣੇ ਘਰ। ਕਈ ਦਫਾ ਖੇਡਾਂ ਦੇ ਵਿੱਚ ਬੱਚਾ ਲੀਨ ਹੈ, ਮਾਂ ਆਵਾਜ਼ ਮਾਰਦੀ, ਘਰ ਆ, ਤੇਰੇ ਕੱਪੜੇ ਗੰਦੇ ਹੋ ਗਏ ਨੇ, ਬਦਲ ਦਈਏ, ਤੈਨੂੰ ਭੁੱਖ ਲੱਗੀ ਹੋਵੇਗੀ, ਆ ਖਿਲਾਵਾਂ ਤੈਨੂੰ।
ਤੈਨੂੰ ਦੁੱਧ ਪਿਲਾਈਏ, ਤੈਨੂੰ ਫਰੂਟ ਦੇਈਏ, ਤੂੰ ਆਹ ਕਰ ਦੇ। ਨਹੀਂ, ਖੇਡਾਂ ਚ ਨਹੀਂ। ਕਹਿੰਦਾ ਨਹੀਂ, ਜ਼ਿੱਦੀ ਨਹੀਂ ਆਣਾ ਘਰ। ਤੁਸੀਂ ਦੇਖਿਆ ਨਾ, ਕਈ ਦਫਾ ਬੱਚੇ ਰੁੱਸ ਪੈਂਦੇ ਨੇ, ਮਾਂ ਬਾਪ ਮਨਾਉਣ ਜਾਂਦੇ, ਔਰ ਕਈ ਦਫਾ ਐਸੇ ਰੁੱਸਦੇ ਨੇ ਨਹੀਂ ਘਰ ਆਵਣਾ। ਔਰ ਇਹ ਰੁਸੇਮਾ ਕਦੀ ਲੰਬਾ ਹੋ ਜਾਏ, ਬਹੁਤ ਲੰਬਾ ਹੋ ਜਾਏ, ਘਰ ਭੁੱਲ ਵੀ ਸਕਦਾ ਬੱਚਾ, ਭੁੱਲ ਜਾਂਦੀ ਹੈ ਕਈ ਦੁਨੀਆ। ਰੱਬ ਦਾ ਘਰ ਬਿਲਕੁਲ ਭੁੱਲ ਗਏ, ਰੱਬ ਦਾ ਘਰ ਹੀ ਆਪਣਾ ਘਰ ਸੀ, ਭੁੱਲ ਗਈ ਦੁਨੀਆ। ਚੇਤਾ ਕਰਾ ਰਹੇ ਨੇ ਦੁਨੀਆ ਭਰ ਦੇ ਮਹਾਪੁਰਸ਼, ਰਹਿਬਰੀ ਪੁਰਸ਼, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਪਰਦੇਸੀ ਜੇਥੀਏ ਸਭ ਦੇਸ ਪਰਾਇਆ, ਸਾਰਾ ਦੇਸ ਪਰਾਇਆ, ਕਿੱਥੇ ਤੱਕ ਜਾਏਗਾ? ਔਰ ਜੋ ਤੇਰਾ ਦੇਸ਼ ਹੈ ਉਸ ਪਾਸੇ ਤੂੰ ਮੋੜਾ ਨਹੀਂ ਪਾਉਂਦਾ, ਜਾਂਦਾ ਹੀ ਨਹੀਂ। ਤੋ ਤਨ ਕੁਛ ਪੜਾਵਾਂ ਤੋਂ ਲੰਘ ਕੇ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਤਨ ਕੀ ਹੈ? ਖਾਕ। ਤੇ ਖਾਕ ਦੇ ਕੁਛ ਪੜਾਅ ਨੇ, ਖਾਕ ਬਣ ਗਈ ਖੁਰਾਕ, ਇਹ ਪਹਿਲਾ ਪੜਾਅ। ਖੁਰਾਕ ਬਣ ਗਈ ਖੂਨ, ਇਹ ਦੂਜਾ ਪੜਾਅ। ਖੂਨ ਬਣ ਗਿਆ ਬਿੰਦ, ਇਹ ਤੀਜਾ ਪੜਾਅ। ਬਿੰਦ ਬਣ ਗਿਆ ਮਾਸ ਦਾ ਲੋਥੜਾ, ਇਹ ਚੌਥਾ ਪੜਾਅ। ਔਰ ਮਾਸ ਦਾ ਟੁਕੜਾ ਬਣ ਗਿਆ ਬੱਚਾ, ਇਹ ਪੰਜਵਾਂ ਪੜਾਅ। ਇਹ ਬੱਚਾ ਹੋ ਗਿਆ ਜਵਾਨ, ਛੇਵਾਂ ਪੜਾਅ। ਇਹ ਜਵਾਨ ਹੋ ਗਿਆ ਬੁੱਢਾ, ਸੱਤਵਾਂ ਪੜਾਅ। ਔਰ ਇਹ ਬੁੱਢਾ ਹੋ ਗਿਆ ਮਿੱਟੀ ਦੇ ਚ ਮਿੱਟੀ, ਮਿੱਟੀ ਆਪਣੇ ਘਰ ਚਲੀ ਗਈ, ਖਾਕ ਆਪਣੇ ਘਰ ਚਲੀ ਗਈ, ਤਨ ਆਪਣੇ ਘਰ ਚਲਾ ਗਿਆ। ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ ਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆਓ। ਬਾਬਾ ਫਰੀਦ ਕਹਿੰਦੇ ਨੇ, ਐ ਤਨ ਤੇਰਾ ਘਰ ਇਹ ਕਬਰ ਹੈ, ਤੂੰ ਇੱਥੇ ਹੀ ਆਣਾ ਹੈ, ਇਹੀ ਤੇਰਾ ਘਰ ਹੈ, ਤੂੰ ਇੱਥੇ ਹੀ ਦਫਨ ਹੋਣਾ ਹੈ। ਪਰ ਮੈਂ ਅਰਜ਼ ਕਰਾਂ, ਮਨ ਦਾ ਘਰ ਕਬਰ ਨਹੀਂ ਹੈ, ਮਨ ਦਾ ਘਰ ਸ਼ਮਸ਼ਾਨ ਘਾਟ ਨਹੀਂ ਹੈ। ਤੇ ਮਨ ਦਾ ਘਰ ਬਣਾਉਣ ਦੀ ਲੋੜ ਨਹੀਂ, ਮਨ ਦਾ ਘਰ ਤੇ ਪ੍ਰਮਾਤਮਾ ਹੈ, ਉੱਥੇ ਪਹੁੰਚਣਾ ਹੈ। ਬਣਾ ਬਣਾਇਆ ਆਲੀਸ਼ਾਨ ਸੁੰਦਰ ਘਰ, ਸਦੀਵੀ ਆਨੰਦ, ਸਦੀਵੀ ਸੁੱਖ। ਪਰ ਜਿੱਥੇ ਤਨ ਕੁਛ ਪੜਾਵਾਂ ਤੋਂ ਲੰਘ ਕੇ ਆਪਣੇ ਘਰ ਪਹੁੰਚਦਾ ਹੈ, ਮਨ ਕੁਛ ਪੜਾਵਾਂ ਦੇ ਵਿੱਚ ਅਟਕ ਜਾਂਦਾ ਹੈ ਤੇ ਆਪਣਾ ਘਰ ਹੀ ਭੁੱਲ ਜਾਂਦਾ ਹੈ। ਬਸ ਇੰਨੀ ਗੱਲ ਹੈ। ਮੈਂ ਲਫ਼ਜ਼ ਫਿਰ ਦੁਹਰਾਵਾਂ, ਤਨ ਕੁਛ ਪੜਾਵਾਂ ਚੋਂ ਲੰਘ ਕੇ ਆਪਣੇ ਘਰ ਪਹੁੰਚ ਜਾਂਦਾ ਹੈ, ਮਨ ਕੁਛ ਪੜਾਵਾਂ ਦੇ ਵਿੱਚ ਅਟਕ ਕੇ ਆਪਣਾ ਘਰ ਬਿਲਕੁਲ ਭੁੱਲ ਜਾਂਦਾ ਹੈ ਔਰ ਪੜਾਵਾਂ 'ਚ ਹੀ ਰੁਕ ਜਾਂਦਾ ਹੈ, ਬਿਲਕੁਲ ਭੁੱਲ ਜਾਂਦਾ ਹੈ। ਇਹ ਜਿਹੜੇ ਪੜਾਅ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 10 ਦੱਸੇ ਨੇ, 10 ਪੜਾਅ।
ਔਰ ਇਹਨਾਂ 10 ਪੜਾਵਾਂ 'ਚ ਕਿਸੇ ਇੱਕ ਅੱਧ ਪੜਾਅ ਤੇ ਮਨ ਰੁਕ ਜਾਂਦਾ ਹੈ। ਕੁਛ ਇੱਕ ਤੇ ਚੱਲਦਾ ਰਹਿੰਦਾ ਪਰ ਕਿਧਰੇ ਰੁਕ ਜਾਂਦਾ ਹੈ, ਔਰ ਐਸਾ ਰੁਕਦਾ ਹੈ ਬਿਲਕੁਲ ਘਰ ਭੁੱਲ ਜਾਂਦਾ ਹੈ। ਵਰਨਾ ਇਸ ਸਤਸੰਗ ਦੀ, ਕਥਾ ਕਹਾਣੀਆਂ ਦੀ, ਇਹ ਮਹਾਪੁਰਸ਼ਾਂ ਦੀ, ਰਹਿਬਰੀ ਪੁਰਸ਼ਾਂ ਦੀ ਲੋੜ ਨਹੀਂ ਸੀ। ਇਹ ਲੋੜ ਇਸ ਵਾਸਤੇ ਪੈ ਗਈ, ਚੇਤਾ ਕਰਾਈਏ ਤੂੰ ਘਰ ਜਾਣਾ ਹੈ, ਤੂੰ ਭੁੱਲ ਗਏ ਆਪਣਾ ਘਰ, ਤੂੰ ਭੁੱਲ ਗਏ ਆਪਣਾ ਟਿਕਾਣਾ। ਇਹ ਪ੍ਰਕਰਨ, ਇਹ ਵਿਚਾਰ ਜੋ ਮੈਂ ਆਪ ਜੀ ਦੇ ਸਾਹਮਣੇ ਰੱਖ ਰਿਹਾ, ਇੱਕ ਕਿਤਾਬ ਪੜ੍ਹਨ ਤੋਂ ਬਾਅਦ ਮੇਰੀ ਬਣੀ। ਉਹ ਕਿਤਾਬ ਸੀ ਫਰਾਇਡ ਮਨੋਵਿਸ਼ਲੇਸ਼ਣ। ਕਿਧਰੇ ਫਰਾਇਡ ਨੇ ਮਨ ਦੇ ਸੰਬੰਧ ਵਿੱਚ ਜਰਮਨੀ ਦੇ ਵਿੱਚ ਕੁਝ ਕਿਤਾਬ ਲਿਖੀ ਸੀ ਜਰਮਨ ਭਾਸ਼ਾ 'ਚ, ਉਸ ਦਾ ਹਿੰਦੁਸਤਾਨ ਵਿੱਚ ਹਿੰਦੀ ਅਨੁਵਾਦ ਹੋਇਆ ਹੈ, ਫਰਾਇਡ ਮਨੋਵਿਸ਼ਲੇਸ਼ਣ। ਸੁਤੇ ਸਿੱਧ ਇਹ ਕਿਤਾਬ ਮੇਰੇ ਹੱਥ ਲੱਗੀ ਕਨੌਟ ਪਲੇਸ ਦੇ ਵਿੱਚ, ਦਿੱਲੀ। ਤੇ ਸਫ਼ਰ ਦੇ ਦੌਰਾਨ ਮੈਂ ਇਸ ਨੂੰ ਪੜ੍ਹਿਆ, ਟ੍ਰੇਨ ਦੇ ਸਫ਼ਰ ਦੇ ਦੌਰਾਨ ਜਾ ਰਿਹਾ ਸੀ ਮੈਂ ਇਲਾਹਾਬਾਦ, ਔਰ ਇਲਾਹਾਬਾਦ ਪਹੁੰਚ ਕੇ ਨਾਲ ਦੇ ਸਾਥੀ ਕਹਿਣ ਲੱਗੇ, ਗਿਆਨੀ ਜੀ ਇਲਾਹਾਬਾਦ ਆ ਗਿਆ, ਉਤਰਨਾ ਹੈ। ਮੈਂ ਕਿਹਾ ਕਿਤਾਬ ਮੁੱਕੀ ਨਹੀਂ, ਇਹ ਫਿਰ ਪੜ੍ਹਾਂਗੇ। ਫਰਾਇਡ ਮਨੋਵਿਸ਼ਲੇਸ਼ਣ। ਡਾਕਟਰ ਸੀ, ਪਾਗਲਾਂ ਦਾ ਇਲਾਜ ਕਰਦਾ ਸੀ, ਔਰ ਉਸ ਭੂਮਿਕਾ ਦੇ ਵਿੱਚ ਪੜ੍ਹ ਕੇ ਮੈਂ ਦੰਗ ਰਿਹਾ ਪੜ੍ਹ ਕੇ ਕਿ ਪਾਗਲ ਹੋ ਕੇ ਮਰਿਆ ਇਹ ਡਾਕਟਰ, ਪਾਗਲਾਂ ਦਾ ਇਲਾਜ ਕਰਦਿਆਂ ਕਰਦਿਆਂ ਪਾਗਲ ਹੋ ਕੇ ਮਰਿਆ। ਇਸ ਸਦੀ ਦਾ ਸਭ ਤੋਂ ਵੱਡਾ ਚੋਟੀ ਦਾ ਮਨੀਸ਼, ਮਨੋਚਿੰਤਕ, ਮਨੋਵਿਗਿਆਨਕ, ਸਾਈਕਿਕ, ਬਹੁਤ ਵੱਡਾ ਵਿਚਾਰਕ, ਦਾਰਸ਼ਨਿਕ, ਮਨ ਦੇ ਸੰਬੰਧ ਦੇ ਸਮਝਣ ਵਾਲਾ। ਜੋ ਮਨ ਦੇ ਸੰਬੰਧ ਵਿੱਚ ਬਹੁਤੀ ਸਮਝ ਰੱਖੇ, ਭਾਰਤ ਵਿੱਚ ਉਸ ਨੂੰ ਕਹਿੰਦੇ ਨੇ ਮਨੀਸ਼। ਇਹ ਮਨੀਸ਼ ਹੈ, ਇਹਨੂੰ ਮਨ ਦੀ ਬੜੀ ਸਮਝ ਹੈ। ਤੇ ਜਿਹੜਾ ਤਨ ਦੀ ਬਹੁਤ ਸਮਝ ਰੱਖੇ ਉਹਨੂੰ ਕਹਿੰਦੇ ਨੇ ਵੈਦ। ਜਿਹੜਾ ਆਤਮਾ ਦਾ ਬਹੁਤ ਵੱਡਾ ਗਿਆਨ ਰੱਖੇ ਉਹਨੂੰ ਕਹਿੰਦੇ ਨੇ ਸੰਤ। ਸੰਤ, ਮਨੀਸ਼, ਵੈਦ। ਇਹ ਬਹੁਤ ਵੱਡਾ ਮਨੀਸ਼ ਸੀ, ਮਨ ਦੇ ਸਾਰੇ ਉਤਾਰ ਚੜਾਅ ਉਹ ਜਾਣਦਾ ਸੀ। ਉਸ ਕਿਤਾਬ ਨੂੰ ਬਾਅਦ ਵਿੱਚ ਮੈਂ ਕਈ ਦਫਾ ਪੜ੍ਹਿਆ। ਉਸ ਦੇ ਵਿੱਚ ਉਸਨੇ ਇਹ ਦਾਅਵੇ ਨਾਲ ਆਖਿਆ, ਇਹ ਜੋ ਭਾਰਤ ਦੇ ਸੰਤ ਕਹਿੰਦੇ ਨੇ ਮਨ ਦੇ ਚ ਰਾਮ ਹੈ, ਕਹਿੰਦਾ ਨਹੀਂ, ਮੈਂ ਜਿਤਨਾ ਗਹਿਰਾਈ ਚ ਗਿਆ ਮਨ ਦੇ ਚ ਕਾਮ ਹੈ, ਕੋਈ ਰਾਮ ਨਹੀਂ ਹੈ। ਇਹ ਜੋ ਭਾਰਤੀ ਮਨੀਸ਼ ਕਹਿੰਦੇ ਨੇ ਮਨ ਦੇ ਚ ਨਿਰੰਕਾਰ ਹੈ, ਕਹਿੰਦਾ ਕਤਈ ਨਹੀਂ, ਮਨ ਦੇ ਚ ਹੰਕਾਰ ਹੈ, ਕੋਈ ਨਿਰੰਕਾਰ ਨਹੀਂ। ਗਲਤ ਕਹਿੰਦੇ ਨੇ ਭਾਰਤ ਦੇ ਸੰਤ। ਉਹਦੀ ਸਾਰੀ ਖੋਜ ਭਾਰਤ ਦੇ ਅਜ਼ੀਮ ਸੰਤਾਂ ਨੂੰ ਗਲਤ ਸਾਬਤ ਕਰਨ ਤੇ ਲੱਗੀ।
ਇਹ ਜੋ ਕਹਿੰਦੇ ਨੇ ਮਨ ਦੇ ਵਿੱਚ ਦੈਵੀ ਗੁਣ ਨੇ, ਅਧਿਆਤਮਕ ਬਲ ਹੈ, ਕਹਿੰਦਾ ਨਹੀਂ, ਮਨ ਕਮਜ਼ੋਰੀਆਂ ਦਾ ਮੁਜੱਸਮਾ ਹੈ। ਮਨੁੱਖ ਜਿੱਥੇ ਵੀ ਡਿੱਗਿਆ ਗਿਰਿਆ, ਮਨ ਕਰਕੇ ਤੇ ਗਿਰਿਆ, ਮਨ ਦੇ ਵਿੱਚ ਕਿੱਥੇ ਬਲ ਹੈ? ਕੋਈ ਚੋਰ ਬਣ ਗਿਆ, ਕੋਈ ਦੁਰਾਚਾਰੀ ਬਣ ਗਿਆ, ਕੋਈ ਠੱਗ ਬਣ ਗਿਆ, ਕੋਈ ਬੇਈਮਾਨ ਬਣ ਗਿਆ, ਕੋਈ ਕਾਤਲ ਬਣ ਗਿਆ, ਸਭ ਮਨ ਦੀਆਂ ਕਮਜ਼ੋਰੀਆਂ ਨੇ, ਸਭ ਮਨ ਦੀ ਗਿਰਾਵਟ ਹੈ। ਇਹਦੇ 'ਚ ਦੈਵੀ ਗੁਣ ਕਿੱਥੇ ਹੈ? ਠੀਕ ਕਹਿੰਦਾ ਸੀ ਉਹ ਆਪਣੇ ਤਲ ਤੱਕ। ਮਨ ਦੀਆਂ ਕਈ ਪਰਤਾਂ ਨੇ, ਇੱਕ ਪਰਤ ਦੀ ਉਸਨੇ ਖੋਜ ਕੀਤੀ ਸੀ। ਉਸ ਪਰਤ ਦੇ ਸਿਵਾਏ ਕਾਮ ਤੋਂ ਉਸਨੂੰ ਹੋਰ ਕੁਝ ਨਹੀਂ ਲੱਭਿਆ। ਉਸ ਪਰਤ ਦੇ ਸਿਵਾਏ ਹੰਕਾਰ ਤੋਂ ਉਸਨੂੰ ਕੁਝ ਨਹੀਂ ਲੱਭਿਆ। ਤਾਂ ਉਹਨੇ ਐਲਾਨੀਆ ਕਹਿ ਦਿੱਤਾ, ਮਨ ਦੇ ਵਿੱਚ ਕਾਮ ਹੈ, ਕੋਈ ਰਾਮ ਨਹੀਂ ਹੈ। ਮਨ ਦੇ ਵਿੱਚ ਅਹੰਕਾਰ ਹੈ, ਕੋਈ ਨਿਰੰਕਾਰ ਨਹੀਂ ਹੈ। ਕਹਿੰਦਾ ਮੇਰੇ ਪੱਲੇ ਇਹੀ ਕੁਝ ਪਿਆ ਹੈ, ਮੈਂ ਇਹੀ ਕੁਝ ਦੇਖਿਆ ਹੈ। ਮਾਨਸਿਕ ਰੋਗੀ ਉਸਦੇ ਕੋਲ ਆਉਂਦੇ ਸਨ, ਪਾਗਲ ਮਾਨਸਿਕ ਰੋਗੀ, ਮਨ ਦਾ ਸੰਤੁਲਨ ਡਾਵਾਂ ਡੋਲ ਕੇ ਹੋ ਗਿਆ ਹੈ। ਤੋ ਫਿਰ ਉਸਨੇ ਆਪਣੇ ਢੰਗ ਦੀ ਇੱਕ ਖੋਜ ਕੀਤੀ। ਫਿਰ ਉਸਨੇ ਲਿਖੇ ਨੇ 8 ਪੜਾਅ। ਇਹ ਜਿਹੜਾ ਮਨ ਹੈ, 8ਵੇਂ ਪੜਾਅ ਤੇ ਰੁਕ ਕੇ ਆਪਣਾ ਸੰਤੁਲਨ ਖੋ ਬੈਠਦਾ ਹੈ, ਪਾਗਲ ਹੋ ਜਾਂਦਾ ਹੈ। ਇਹ ਪਾਗਲਾਂ ਦਾ ਇਲਾਜ ਕਰਦਾ ਸੀ। ਤੇ ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਤੇ ਇਸ ਦੀ ਕਿਤਾਬ ਨੇ ਜਿਹੜਾ ਮੈਨੂੰ ਪ੍ਰਭਾਵਿਤ ਕੀਤਾ, ਇਹ ਜਿਹੜੇ 8 ਪੜਾਅ ਇਸਨੇ ਲਿਖੇ ਨੇ, ਇਹ ਜਿਹੜੇ 10 ਪੜਾਅ ਗੁਰੂ ਨਾਨਕ ਨੇ ਲਿਖੇ ਨੇ, 8 ਪੜਾਅ ਮੇਲ ਖਾਂਦੇ ਨੇ ਫਰਾਇਡ ਦੇ ਗੁਰੂ ਨਾਨਕ ਦੇ ਨਾਲ, ਬਿਲਕੁਲ ਸੇਮ ਮੇਲ ਖਾਂਦੇ ਨੇ। ਔਰ ਸਭ ਤੋਂ ਪਹਿਲੇ ਇਹ ਫਰਾਇਡ ਤੇ ਗੁਰੂ ਨਾਨਕ ਦਾ ਜੋੜ ਮੈਂ ਸ਼੍ਰੀ ਗੁਰੂ ਸਿੰਘ ਸਭਾ ਜੰਮੂ ਸੁਣਾਇਆ। ਉੱਥੇ ਇੱਕ ਰਿਟਾਇਰਡ ਫੌਜੀ ਕਰਨਲ ਬੈਠਾ ਸੀ, ਮੇਰੇ ਕੋਲ ਆਇਆ। ਕਿਧਰੇ ਜਦੋਂ ਆਰਮੀ ਦੇ ਸੀ ਉਸ ਦੌਰਾਨ ਕਿਧਰੇ ਜਰਮਨੀ ਵੀ ਆਇਆ ਸੀ, ਬ੍ਰਿਟਿਸ਼ ਆਰਮੀ ਦੇ ਹੈਗਾ ਸੀ, ਬਜ਼ੁਰਗ ਹੈ ਕਾਫੀ। ਮੈਨੂੰ ਕਹਿਣ ਲੱਗਾ, ਗਿਆਨੀ ਜੀ, ਇਹ ਜਿਹੜੇ 8 ਪੜਾਅ ਫਰਾਇਡ ਨੇ ਲਿਖੇ ਨੇ, ਇਹ ਕਿਧਰੇ ਫਰਾਇਡ ਦੀ ਸੋਚਣੀ ਨਾ ਮੰਨ ਲੈਣਾ ਕਿ ਉਸ ਦੀ ਖੋਜ ਨਹੀਂ ਹੈ। ਮੈਂ ਕਿਹਾ ਕਿਤਾਬ ਤੇ ਉਸੇ ਦੀ ਹੈ ਔਰ ਅਨੁਵਾਦ ਉਸੇ ਦੀ ਕਿਤਾਬ ਦਾ ਹੋਇਆ ਹੈ, ਫਰਾਇਡ ਮਨੋਵਿਸ਼ਲੇਸ਼ਣ। ਕਹਿੰਦਾ ਨਹੀਂ, ਡਾਕਟਰ ਟਰੰਪ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਟੀਕਾ ਆਰੰਭ ਕੀਤਾ ਸੀ ਜਰਮਨ ਭਾਸ਼ਾ 'ਚ। ਉਹਨੇ ਮੈਨੂੰ ਜਾਣਕਾਰੀ ਜਿਹੜੀ ਦਿੱਤੀ ਔਰ ਬੜੀ ਪੱਕੀ ਔਰ ਬੜੀ ਪੁਖਤਾ, ਔਰ ਮੈਂ ਉਸ ਦਾ ਧੰਨਵਾਦ ਵੀ ਕੀਤਾ। ਜ਼ਿੰਦਗੀ ਨੇ ਸਾਥ ਨਾ ਦਿੱਤਾ ਡਾਕਟਰ ਟਰੰਪ ਦਾ, ਉਹ ਸਿਰਫ ਮਾਝ ਰਾਗ ਤੱਕ ਹੀ ਟੀਕਾ ਕਰ ਸਕਿਆ ਸੀ, ਅੱਗੋਂ ਨਹੀਂ।